ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੇ ਦੂਜੇ ਪੜਾਅ ਤਹਿਤ ਅਨਾਜ ਮੰਡੀ ਮਲੇਰਕੋਟਲਾ ਵਿੱਚ ਬੂਟੇ ਲਾਉਣ ਦੀ ਸ਼ੁਰੂਆਤ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਮੰਡੀ ਬੋਰਡ ਅਧੀਨ ਆਉਂਦੀਆਂ 14 ਸੜਕਾਂ ਦਾ 7 ਕਰੋੜ 30 ਲੱਖ ਦੀ ਲਾਗਤ ਨਾਲ ਨਵੀਨੀਕਰਨ ਕੀਤਾ ਜਾਵੇਗਾ। ਮੰਡੀ ਵਿੱਚ ਫੜੀਆਂ ਲਈ ਸ਼ੈੱਡ ਵਿੱਚ ਫੜੀਆਂ ਨੂੰ ਸ਼ਿਫਟ ਨਾ ਕਰਨ ਨਾਲ ਕਿਸਾਨਾਂ ਨੂੰ ਸ਼ੈੱਡ ਤੋਂ ਬਾਹਰ ਆਪਣੀ ਜਿੰਸ ਵੇਚਣੀ ਪੈਂਦੀ ਹੈ, ਤਾਂ ਉਹਨਾਂ ਕਿਹਾ ਕਿ ਛੇਤੀ ਹੀ ਸ਼ਿਫਟ ਕਰਵਾ ਦੇਵਾਂਗੇ। ਹੋਰ ਸਵਾਲਾਂ ਦੇ ਜਵਾਬ ਉਹਨਾਂ ਕਿਵੇਂ ਦਿੱਤੇ, ਉਹਨਾਂ ਦੀ ਜ਼ੁਬਾਨੀ ਸੁਣੋ ਜੀ।
ਮੁਜੀਬੁਰ ਰਹਿਮਾਨ ਜੀ ਮੇਰੇ ਬਹੁਤ ਹੀ ਪੁਰਾਣੇ ਦੋਸਤ ਵੀ ਨੇ, ਭਰਾ ਵੀ ਨੇ, ਮੇਰੇ ਪਰਿਵਾਰਕ ਮੈਂਬਰ ਵੀ ਨੇ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਇੱਥੇ ਆਏ ਨੇ। ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸ਼ਕੀਲ ਜੀ, ਰਾਣਾ ਜੀ, ਬਾਕੀ ਸਾਰੇ ਹੀ ਖੱਟੜਾ ਸਾਹਿਬ, ਹੋਰ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਦਰਜਾ ਬ ਦਰਜਾ ਸਤਿਕਾਰ ਕਰਦੇ ਹੋਏ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਆਪਾਂ ਮੰਡੀਆਂ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਗਾਈਏ, ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਦਰਖਤ ਕੱਟੇ ਗਏ ਨੇ, ਧਰਤੀ ਦਾ ਵਾਤਾਵਰਨ ਗੰਧਲਾ ਹੋ ਰਿਹਾ ਹੈ। ਗੁਰੂ ਸਾਹਿਬ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਇਹ ਤਿੰਨੇ ਚੀਜ਼ਾਂ ਵਿੱਚੋਂ ਇੱਕ ਚੀਜ਼ ਵੀ ਨਾ ਹੋਵੇ ਤਾਂ ਜੀਵਨ ਨਹੀਂ ਹੋ ਸਕਦਾ। ਜੀਵਨ ਨੂੰ ਬਚਾਉਣ ਵਾਸਤੇ ਹਵਾ ਨੂੰ ਬਚਾਉਣਾ ਜ਼ਰੂਰੀ ਹੈ, ਪਾਣੀ ਨੂੰ ਬਚਾਉਣਾ ਜ਼ਰੂਰੀ ਹੈ, ਧਰਤੀ ਨੂੰ ਬਚਾਉਣਾ ਜ਼ਰੂਰੀ ਹੈ। ਔਰ ਅੱਜ ਸਾਡੀ ਜਿਹੜੀ ਬੇਲੋੜੀ
ਹੇਠੋਂ ਕਮੇਟੀਆਂ ਰਿਕਾਰਡ ਸਹੀ ਭੇਜ ਦਿੰਦੀਆਂ ਨੇ ਆਯੁਸ਼ਮਾਨ ਕਾਰਡ ਵਾਸਤੇ। ਜਾਂ ਤਾਂ ਤੁਹਾਡੇ ਉੱਥੇ ਦਫ਼ਤਰ 'ਚ ਗੜਬੜ ਹੁੰਦੀ ਆ ਜਾਂ ਹੈਲਥ ਡਿਪਾਰਟਮੈਂਟ 'ਚ ਗੜਬੜ ਹੁੰਦੀ ਆ। ਕਿਸੇ ਨਾਂ ਸਿੰਘ ਲਾਤਾ, ਕਿਸੇ ਨਾਂ ਕੌਰ ਲਾਤਾ, ਕਿਸੇ ਦਾ ਨਾਂ ਸਹੀ ਨਹੀਂ। 6-6 ਮਹੀਨੇ ਅਪਰੂਵਲ ਨਹੀਂ ਮਿਲਦੀ, ਪੈਂਡਿੰਗ ਪੈ ਰਹਿੰਦੀ ਜੀ ਕਿਸੇ ਦੀ। ਤੇ ਉਹ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਆ, ਤੁਸੀਂ ਉਹਦੇ ਬਾਰੇ ਕੁਛ।
ਪਹਿਲੀ ਗੱਲ, ਕੋਈ ਕਲੈਰੀਕਲ ਐਰਰ ਕਿਸੇ ਕੇਸ 'ਚ ਹੋਵੇ, ਵੱਖਰੀ ਗੱਲ ਹੈ। ਆਯੁਸ਼ਮਾਨ ਕਾਰਡ ਜਦੋਂ ਵੀ ਸਾਡੇ ਕੋਲ ਜਾਂਦਾ ਹੈ ਇੱਥੋਂ ਡਾਟਾ, ਅਸੀਂ ਨਾਲ ਦੀ ਨਾਲ ਪ੍ਰੋਸੈਸ ਕਰਦੇ ਹਾਂ, ਹੈਲਥ ਡਿਪਾਰਟਮੈਂਟ ਨੂੰ ਭੇਜਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਵੱਲੋਂ ਰੋਕ ਲਾਈ ਹੋਈ ਹੈ ਵੀ ਇੱਕ ਮਹੀਨੇ ਦਾ ਸਾਨੂੰ ਇਕੱਠਾ ਡਾਟਾ ਭੇਜੋ। ਮੈਂ ਇਹਨਾਂ ਨੂੰ ਕਹਿ ਵੀ ਚੁੱਕਿਆ ਵੀ ਕਿ ਕਈ ਵਾਰ ਕਿਸੇ ਪੇਸ਼ੈਂਟ ਨੂੰ ਪਹਿਲਾਂ ਲੋੜ ਹੈ, ਫਿਰ ਡਾਟਾ ਅਸੀਂ ਕਿ ਉਹਨਾਂ ਦਾ ਸਰਵਰ ਹੀ ਨਹੀਂ ਚੱਲਦਾ। ਉਹਦੇ ਵਾਸਤੇ ਅਸੀਂ ਦਿੱਲੀ ਤੱਕ ਪੱਤਰ ਵਿਵਹਾਰ ਕੀਤਾ ਕਿ ਸਾਨੂੰ ਨਾਲ ਦੀ ਨਾਲ ਅਸੀਂ ਅਪਡੇਟ ਕਰੀਏ, ਕਿਉਂਕਿ ਮੰਡੀ ਬੋਰਡ ਦਾ ਸਿਸਟਮ ਬਹੁਤ ਤੇਜ਼ੀ ਗਤੀ ਨਾਲ ਕੰਮ ਕਰਦਾ। ਸਾਡੇ ਕੋਲ ਜਿਹੜਾ ਵੀ ਅੰਕੜਾ ਆਉਂਦਾ, ਅਸੀਂ ਨਾਲ ਦੀ ਨਾਲ ਭੇਜਦੇ, ਪਰੰਤੂ ਉਹਨਾਂ ਦਾ ਸਰਵਰ ਰਿਸੀਵ ਹੀ ਨਹੀਂ ਕਰਦਾ। ਇੱਕ ਮਹੀਨੇ ਦਾ ਗੈਪ ਪੈਂਦਾ, ਜ਼ਰੂਰ ਪੈਂਦਾ ਇੱਕ ਮਹੀਨੇ ਦਾ। ਅਸੀਂ ਉਹਨੂੰ ਵੀ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਤੱਕ ਕੋਈ ਕਿਤੇ ਕਲੈਰੀਕਲ ਮਿਸਟੇਕ ਹੈ ਇੱਕ ਅੱਧੇ ਕੇਸ 'ਚ ਹੋ ਸਕਦਾ ਹੋਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਣੀ, ਦੱਸੋ, ਪਰ ਜਨਰਲ ਨਹੀਂ ਇਹ ਸ਼ਿਕਾਇਤ।
ਉਹਦੀ ਪ੍ਰੋਬਲਮ ਐ ਦੱਸਦੇ ਕੀ ਆ, ਤੁਹਾਡੇ ਸੌਫਟਵੇਅਰ ਦੇ ਵਿੱਚ ਇਹ ਪ੍ਰੋਵੀਜ਼ਨ ਹੀ ਨਹੀਂ ਵੀ ਕਰੈਕਸ਼ਨ ਕੀਤੀ ਜਾ ਸਕੇ। ਤੁਸੀਂ ਪਤਾ ਕਰ ਲਓ ਦੇਖ।
ਨਹੀਂ, ਜਿਹੜੀ ਥੱਲੋਂ ਜੇ ਜੋ
ਮੈਂ ਤੁਹਾਨੂੰ ਆਪਣੀ ਉਦਾਹਰਨ ਦੱਸਦਾ। ਇੱਥੋਂ ਮੇਰਾ ਰਿਕਾਰਡ ਬਿਲਕੁਲ ਸਹੀ ਗਿਆ ਆ, ਉੱਥੇ ਤੁਹਾਡੇ ਗੜਬੜ ਹੋਈ ਹੈ।
ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ?
ਨਹੀਂ ਨਹੀਂ, ਕੋਈ ਇੱਕ ਅੱਧਾ ਕੇਸ ਹੋਣਾ, ਕੋਈ ਜਨਰਲ ਹੈ ਨਹੀਂ। ਅਸੀਂ ਤਾਂ ਰੋਜ਼ ਉੱਥੇ ਬੈਠਦੇ ਹਾਂ, ਸਾਨੂੰ ਕਿਸੇ ਦੀ ਕੰਪਲੇਂਟ ਆਈ ਨਹੀਂ ਹੈ।
ਨਹੀਂ, ਤੁਸੀਂ ਪਤਾ ਕਰ ਲਓ ਜੀ, ਤੁਹਾਡੇ ਸੌਫਟਵੇਅਰ ਦੇ ਵਿੱਚ ਹੈ ਇਹ ਪ੍ਰੋਵੀਜ਼ਨ ਨਹੀਂ ਵੀ ਕਰੈਕਸ਼ਨ ਕੀਤੀ ਜਾ ਸਕਦੀ ਜਾਂ ਇਸ ਲੈਵਲ ਤੇ, ਲੋਕਲ ਲੈਵਲ ਤੇ ਜਾਂ ਉੱਥੇ।
ਨਹੀਂ ਨਹੀਂ, ਜਦੋਂ ਕੋਈ ਸੌਫਟਵੇਅਰ ਬਣਦਾ ਨਾ, ਉਹਦੀ ਕੋਈ ਕਾਰਨ ਹੀ ਨਹੀਂ ਵੀ ਪ੍ਰੋਵੀਜ਼ਨ ਨਾ ਹੋਵੇ।
ਮੈਂ ਜੀ ਤੁਹਾਡੇ ਦਫ਼ਤਰ ਦੇ ਵਿੱਚ ਫੋਨ ਕਰ ਲਿਆ, ਚਾਰ ਪੰਜ ਵਾਰੀ ਫੋਨ ਕਰ ਲਿਆ, ਕਹਿੰਦਾ ਸਾਡੇ ਕੋਲ ਕੋਈ ਪ੍ਰੋਵੀਜ਼ਨ ਨਹੀਂ। ਜਾਂ ਤਾਂ ਉਹ ਗਲਤ ਕਹਿੰਦੇ ਨੇ ਜਾਂ ਤੁਸੀਂ ਨੋਟਿਸ ਲਓ ਇਹ ਗੱਲ ਦਾ ਜੀ।
ਚਲੋ, ਨੋਟਿਸ ਲੈ ਲਾਂਗੇ ਅਸੀਂ, ਕੋਈ ਗੱਲ ਨਹੀਂ।
ਦੂਜੀ ਗੱਲ ਜੀ, ਇੱਥੇ ਕਿਸਾਨ ਭਵਨ ਬਣਾਈ, ਵਿਕਾਸ ਭਵਨ ਜੀ, ਉਹਤੇ ਕਬਜ਼ਾ ਸਰਕਾਰ ਦਾ ਜੀ। ਉੱਥੇ ਦਫ਼ਤਰ ਨੇ, ਉੱਥੇ ਕਿਸਾਨਾਂ ਦੇ ਬੈਠਣ ਵਾਸਤੇ ਕੋਈ ਜਗ੍ਹਾ ਤੇ ਉਹ ਖਾਲੀ ਕਰਾਇਆ ਜਾਣਾ ਚਾਹੀਦਾ।
ਉਹ ਕੇਸ ਵੀ ਹਾਰ ਚੁੱਕੀ ਹੈ ਸਰਕਾਰ, ਯਾਨੀ ਕਿ ਮੰਡੀ ਬੋਰਡ ਦੇ ਹੱਕ 'ਚ ਹੋ ਚੁੱਕਿਆ, ਲੇਕਿਨ ਅੱਜ ਤੱਕ
ਮੈਂ ਤੁਹਾਨੂੰ ਦੱਸਦਾ, ਸਾਡੇ
ਉਹ ਕਿਸਾਨਾਂ ਵਾਸਤੇ ਬਣੀ ਚੀਜ਼ ਹੈ, ਕਿਸਾਨਾਂ ਦੇ ਵਰਤੋਂ 'ਚ ਨਹੀਂ ਉਹ।
ਤਕਰੀਬਨ 30 ਦੇ ਕਰੀਬ ਸਾਡੇ ਗੈਸਟ ਹਾਊਸ ਨੇ ਪੂਰੇ ਪੰਜਾਬ 'ਚ। ਇਸ ਤੋਂ ਪਹਿਲਾਂ ਜਦੋਂ ਮੈਂ ਜੁਆਇਨ ਕੀਤਾ, ਮੈਕਸੀਮਮ ਤੇ ਕਬਜ਼ਾ ਸੀਗਾ, ਕਿਤੇ ਕੋਈ ਡੀਐਸਪੀ ਬੈਠਾ ਹੈ, ਕਿਤੇ ਕੋਈ ਜੱਜ ਬੈਠਾ ਹੈ, ਕਿਤੇ ਕਿਸਾਨ ਯੂਨੀਅਨ ਦਾ ਕਬਜ਼ਾ ਹੈ। ਸਾਰੇ ਅਸੀਂ ਖਾਲੀ ਕਰਾਏ ਨੇ। ਇੱਥੇ ਕਿਹਦਾ ਕਬਜ਼ਾ ਮੈਨੂੰ ਪਤਾ ਨਹੀਂ, ਜੇ ਕੋਈ ਹੈ ਉਰੇ ਮੈਨੂੰ ਦੱਸੋ, ਅਸੀਂ ਕਰਾ ਦਾਂਗੇ।
ਚਾਰ ਪੰਜ ਡਿਪਾਰਟਮੈਂਟ ਨੇ ਜੀ ਇੱਥੇ।
ਪ੍ਰਸ਼ਾਸਨ ਦੇ ਕੋਈ ਨਹੀਂ, ਕਰਾ ਲਾਂਗੇ ਖਾਲੀ, ਕੋਈ ਦਿੱਕਤ ਨਹੀਂ। ਅਸੀਂ ਤਾਂ ਸਗੋਂ ਬਿਲਡ ਕਰ ਰਹੇ ਹਾਂ।
ਇੱਕ ਵਾਰ ਤਾਂ 52 ਲੱਖ ਰੁਪਏ ਲਾਗਤ ਨੇ ਇੱਥੇ ਫੜ ਉਹ ਬਣਾਇਆ ਸੀ, ਆਪਣੇ ਸ਼ੈੱਡ ਬਣਾਇਆ ਸੀ ਫੜ ਵਾਸਤੇ, ਲੇਕਿਨ ਉਹਦੀ ਅੱਜ ਤੱਕ ਕੋਈ ਵਰਤੋਂ ਨਹੀਂ ਹੋਈ ਹੈਗੀ। ਉਹ ਜਿਹੜਾ ਫੜਾ ਜਿਹੜਾ ਕਬਜ਼ਾ ਹੈਗਾ।
ਉਹ ਸਾਈਕਲ ਸਟੈਂਡ ਬਣਿਆ ਪਿਆ ਜੀ।
ਕਿਸਾਨ, ਆੜ੍ਹਤੀ ਜੀ, ਜਿਹੜੇ ਵਪਾਰੀ ਉਹ ਧੁੱਪੇ ਖੜ੍ਹਦੇ ਨੇ ਜੀ, ਫੜੀ ਵਾਲੇ ਉੱਥੇ ਫੜੀ ਤੇ ਬੈਠੇ ਨੇ ਜੀ, ਉਹ ਸ਼ੈੱਡ ਦੇ ਹੇਠਾਂ ਨੇ ਜੀ।
ਉਹ ਸਿਰਫ
ਉਹਨਾਂ ਵਾਸਤੇ ਜਗ੍ਹਾ ਜਿਹੜੀ ਅਲਾਟ ਹੋਈ ਹੈ ਜੀ, ਘੱਟੋ ਘੱਟ ਉਹਨੂੰ ਉੱਥੇ ਸ਼ਿਫਟ ਕੀਤਾ ਜਾਵੇ।
ਇੱਕ ਦਿਨ ਵੀ ਉਹਦੀ ਵਰਤੋਂ ਨਹੀਂ, 52 ਲੱਖ ਖੂਹ ਖਾਤੇ ਗਿਆ।
ਨਹੀਂ, ਖੂਹ ਖਾਤੇ ਨਹੀਂ ਜਾਂਦਾ ਹੈਗਾ। ਜਿਹੜਾ ਪੈਸਾ ਲੱਗ ਗਿਆ, ਅਸੀਂ ਤਾਂ ਜਿੰਨੇ ਸ਼ੈੱਡ ਨੇ ਪੰਜਾਬ ਦੇ, ਮੈਂ ਤਾਂ ਉਹਨਾਂ ਨੂੰ ਅੱਗੇ ਸੋਸ਼ਲ ਫੰਕਸ਼ਨਾਂ ਵਾਸਤੇ ਪ੍ਰੋਵਾਈਡ ਕਰਾਤਾ। ਤੁਹਾਡੇ ਉਰੇ ਹੁਣ ਨੋਟਿਸ ਲੱਗ ਜਾਣਾ। ਕੋਈ ਕਿਸੇ ਨੇ ਵਿਆਹ ਸ਼ਾਦੀ ਕਰਨਾ ਹੈ, ਬਾਹਰ ਮੈਰਿਜ ਪੈਲਸ 3-4 ਲੱਖ ਤੋਂ ਘੱਟ ਨਹੀਂ ਮਿਲਦਾ। ਅਸੀਂ 15,000 ਰੁਪਏ 'ਚ ਪ੍ਰੋਵਾਈਡ ਕਰਾ ਰਹੇ ਹਾਂ ਕੋਈ ਵੀ ਸ਼ੈੱਡ ਕਿਸੇ ਨੇ ਸਮਾਜਿਕ ਫੰਕਸ਼ਨ ਕਰਨਾ। ਔਰ ਆਫ ਸੀਜ਼ਨ ਦੇ ਦੌਰਾਨ, ਆਫ ਸੀਜ਼ਨ ਦੇ ਬਾਅਦ ਜਿੰਨੇ ਵੀ ਸਾਡੇ ਸ਼ੈੱਡ ਨੇ ਪੰਜਾਬ 'ਚ ਸਾਰੇ, ਅਸੀਂ ਬੱਚਿਆਂ ਨੂੰ ਖੇਡਾਂ ਵਾਸਤੇ ਗਰਾਊਂਡ, ਇਨਡੋਰ ਗੇਮਸ ਵਾਸਤੇ ਪ੍ਰੋਵਾਈਡ ਕਰਾ ਰਹੇ ਹਾਂ। ਔਰ ਕਿੰਨੇ ਸਾਡੇ ਗਰਾਊਂਡ ਚਾਲੂ ਹੋ ਗਏ। ਮਲੋਟ ਦੇ ਵਿੱਚ ਮੈਂ ਬਾਸਕਟਬਾਲ ਦਾ ਉਦਘਾਟਨ ਕਰਕੇ ਆਇਆ, ਮੁਕਤਸਰ ਸਾਹਿਬ ਦੇ ਵਿੱਚ ਅਸੀਂ ਟੈਨਿਸ ਦਾ ਉਦਘਾਟਨ ਕਰਕੇ ਆਏ ਹਾਂ, ਰਾਮਪੁਰੇ ਫੂਲ 'ਚ ਸਕੇਟਿੰਗ ਦਾ ਚੱਲ ਰਿਹਾ, ਸੁਲਤਾਨਪੁਰ ਲੋਧੀ ਬਾਸਕਟਬਾਲ ਦਾ ਚੱਲ ਰਿਹਾ, ਹੁਣ ਕ੍ਰਿਕਟ ਦਾ ਇੱਕ ਮੈਦਾਨ ਮੁਕਤਸਰ 'ਚ ਹੋਰ ਤਿਆਰ ਹੋ ਰਿਹਾ। ਇਹ ਤਾਂ ਸਮਾਜਿਕ ਸੰਸਥਾਵਾਂ ਦਾ ਵੀ ਹਾਂਜੀ।
ਉਹ ਸਾਰੇ ਕੀ ਦਾਣਾ ਮੰਡੀਆਂ ਦੇ ਫੜ ਦੀ ਗੱਲ ਹੈ। ਇਹ ਸਬਜ਼ੀ ਮੰਡੀ ਦੇ ਫੜ ਦੀ ਗੱਲ ਹੈ ਜੀ। ਸਬਜ਼ੀ ਮੰਡੀ ਦਾ ਸੀਜ਼ਨ ਤਾਂ ਸਾਲ ਭਰ ਰਹਿੰਦਾ ਜੀ।
ਨਹੀਂ, ਉਹਨੂੰ ਤਾਂ ਅਸੀਂ ਵਰਤ ਹੀ ਨਹੀਂ ਸਕਦੇ ਉਹਦੇ ਵਾਸਤੇ ਤਾਂ।
ਉਹ ਤਾਂ ਸੀਜ਼ਨ ਨਹੀਂ ਜੀ। ਨਹੀਂ, ਉਹ ਫੜੀਆਂ, ਜਿਹੜੇ ਫੜੀਆਂ ਵਾਲੇ ਬੈਠੇ ਨੇ ਜਿੱਥੇ ਕਬਜ਼ਾ ਜੀ, ਫੜ ਕਿਸਾਨਾਂ ਵਾਸਤੇ ਜਾਂ ਆੜ੍ਹਤੀਆਂ ਵਾਸਤੇ ਜਾਂ ਵਪਾਰੀਆਂ ਵਾਸਤੇ ਜੀ। ਆੜ੍ਹਤੀ ਵੀ ਧੁੱਪੇ ਖੜ੍ਹਦੇ ਨੇ, ਵਪਾਰੀ ਵੀ ਧੁੱਪੇ ਖੜ੍ਹਦੇ ਨੇ ਜੀ, ਕਿਸਾਨ ਵੀ ਧੁੱਪੇ ਖੜ੍ਹਦੇ ਨੇ।
ਉਹ ਵਾਸਤੇ ਇੱਕ ਵੱਖਰਾ ਸ਼ੈੱਡ ਮਾਰਕੀਟ ਕਮੇਟੀ ਦੇ ਕੰਮ ਹੀ ਹੈ, ਤਾਂ ਹਾਲੇ ਤੱਕ ਉਹਨਾਂ ਨੂੰ ਉੱਥੇ ਸ਼ਿਫਟ ਨਹੀਂ
ਸ਼ੈੱਡ ਬਣਿਆ ਹੋਇਆ ਜੀ।
ਕੋਈ ਨਹੀਂ, ਸ਼ਿਫਟ ਕਰਾ ਦਿੰਦੇ ਜਿੱਥੇ ਕਰਾਉਣਾ, ਕੋਈ ਗੱਲ ਨਹੀਂ। ਮੇਰੇ ਨੋਟਿਸ 'ਚ ਨਹੀਂ ਸੀਗੀ ਇਹ ਗੱਲ, ਜੇ ਕੋਈ ਇਹੀ ਹੈ ਡੀਐਮ ਸਾਹਿਬ ਕੀ?
ਸਰ, ਪਿੱਛੇ ਸਰ ਰੇਹੜੀ ਫੜੀ ਦਾ ਆਪਣਾ ਸ਼ੈੱਡ ਬਣਿਆ ਸੀਗਾ ਸਰ, ਉਹ ਰਿਟੇਲ ਮਾਰਕੀਟ ਬਣੀ ਸੀ। ਫਿਰ ਸ਼ਿਫਟ ਕਰਾਉਣ ਦੀ ਕਾਫੀ ਵਾਰ ਕੋਸ਼ਿਸ਼ ਕਰੀ, ਬਟ ਦਿੱਕਤਾਂ ਕੁਛ ਸਰ ਇੱਦਾਂ ਦੀਆਂ ਹੋ ਜਾਂਦੀਆਂ ਨੇ, ਉਹ ਸਕਸੈਸਫੁਲ ਨਹੀਂ ਹੋਏ ਸਰ। ਤਕਰੀਬਨ ਸਰ
ਤੁਸੀਂ ਮੈਨੂੰ ਦੱਸੋ ਜੋ ਕੋਈ ਪ੍ਰੋਬਲਮ, ਆਪਾਂ ਸ਼ਿਫਟ ਕਰਾ ਦਿੰਦੇ ਹਾਂ ਉਹ ਸਾਰਾ, ਕਿਉਂਕਿ ਇੱਕ ਸਿਸਟਮ ਜਿਸ ਕੰਮ ਵਾਸਤੇ ਬਣਿਆ ਉਹਦੇ ਵਾਸਤੇ ਯੂਟੀਲਾਈਜ਼ ਹੋਵੇ ਨਾ। ਜੇ ਹੁਣ ਰੇਹੜੀਆਂ ਫੜੀਆਂ, ਭਾਈ ਸਾਹਿਬ, ਪ੍ਰੋਬਲਮ ਇਹ ਹੈ, ਅੱਜ ਤੋਂ 2014 ਚ ਮੰਡੀ ਬਣੀ ਸੀ ਚੰਡੀਗੜ੍ਹ 'ਚ, ਕਿਸਾਨ ਸਾਡੇ ਮੰਡੀ ਭਵਨ ਦੇ ਨਾਲ ਹੀ 14 ਏਕੜ 'ਚ ਮੰਡੀ ਬਣੀ ਆ। ਉਦੋਂ 50 ਕਰੋੜ ਰੁਪਈਆ ਲਾ ਕੇ ਬਣੀ ਸੀ। ਇੰਟਰਨੈਸ਼ਨਲ ਲੈਵਲ ਦੀ ਮੰਡੀ ਹੈ, ਏਸੀ ਮੰਡੀ ਹੈ। ਉਹ ਚਾਲੂ ਹੀ ਨਹੀਂ ਕਰੀ ਕਿਸੇ ਨੇ। ਮੈਂ 2023 ਚ ਆ ਕੇ ਉਹਦਾ ਜਿੰਦਾ ਖੋਲ੍ਹ ਕੇ ਚਾਲੂ ਕਰਾਈ ਹੈ। ਸਿਸਟਮ ਤਾਂ ਇੰਨਾ ਵਿਗੜਿਆ ਪਿਆ ਸੀ ਤਾਂ ਹਜੇ ਪੁਰਾਣੇ ਕਰਜ਼ੇ ਹੀ ਤਰਦੇ ਫਿਰਦੇ ਆ। ਜਿਹੜੇ ਕੈਪਟਨ ਸਾਹਿਬ ਲੈ ਗਏ, ਬਾਦਲ ਸਾਹਿਬ ਲੈ ਗਏ, ਮੰਡੀ ਬੋਰਡ ਤਾਂ ਉਹੀ ਤਰਦਾ ਫਿਰ ਰਿਹਾ। ਸਾਡਾ ਆਰਡੀਐਫ ਹਜੇ ਮੋਦੀ ਸਾਹਿਬ ਨਹੀਂ ਦੇ ਰਹੇ। ਸਾਡੀਆਂ ਸਮੱਸਿਆਵਾਂ ਤਾਂ ਬਹੁਤ ਨੇ, ਪਰ ਇਹਦੇ ਬਾਵਜੂਦ ਅਸੀਂ ਜਿੰਨਾ ਵੀ ਰਿਸੋਰਸਸ ਵਧਾਏ ਨੇ।
ਇਹ ਤਾਂ ਸਰ ਕੋਈ ਪੈਸੇ ਨਹੀਂ ਲੱਗਣੇ, ਇਹ ਤਾਂ ਜਗ੍ਹਾ ਉਹਨਾਂ ਦੀ ਬਣੀ ਹੈ, ਤਾਂ ਸ਼ਿਫਟ ਹੀ ਕਰਨਾ।
ਕਰਾ ਦਿੰਦੇ ਹਾਂ, ਕਰਾ ਦਿੰਦੇ ਹਾਂ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਜਿੱਥੇ ਸ਼ਿਫਟ ਹੋਣਾ ਕਰਾ ਦਿੰਦੇ ਹਾਂ।
ਸਰ, ਇੱਕ ਚਾਰ ਦੀਵਾਰੀ ਵਾਸਤੇ ਰੁਪਈਆ ਆਇਆ ਸੀ, ਚਾਰ ਦੀਵਾਰੀ ਥੋੜ੍ਹੀ ਜਿਹੀ ਕਰਕੇ ਛੱਡਤੀ ਮੰਡੀ ਦੀ, ਜਿਹਦੇ ਕਿ ਗੇਟ ਲਾਉਣੇ ਤੇ ਉਹ ਫੰਡਾਂ ਦੇ ਕਿੱਥੇ ਨੇ?
ਕੀ ਹੈ?
ਸਰ, ਚਾਰ ਦੀਵਾਰੀ ਸਰ ਕਾਫੀ ਬਣੀ ਆ, ਥੋੜਾ ਸਰ ਕੋਈ ਨਾ ਕੋਈ ਲੀਗਲ ਇਸ਼ੂ ਹੈਗਾ ਸਰ, ਉਹਨਾਂ ਦਾ ਟੋਟਾ ਪਿੰਡ ਦਾ ਚਾਰ ਦੀਵਾਰੀ ਬਣੀ ਹੈ ਸਰ।
ਅੱਛਾ, ਕਰਾ ਲਓ ਉਹਨੂੰ ਕਲੀਅਰ। ਜੋ ਆਪਣਾ ਜਿਸ ਕੰਮ ਵਾਸਤੇ ਪੈਸਾ ਹੈ ਉਹ ਤਾਂ ਲਾ ਕੇ ਚਾਲੂ ਕਰੀਏ ਨਾ ਆਪਾਂ। ਗੇਟ ਵੀ ਲਵਾਓ। ਅਸੀਂ ਵੈਸੇ ਭਾਈ ਸਾਹਿਬ ਤੁਹਾਨੂੰ ਦੱਸਾਂ, ਪੂਰੇ ਪੰਜਾਬ ਦੀਆਂ ਮੰਡੀਆਂ ਦੀ ਚਾਰ ਦੀਵਾਰੀ ਕਰਾ ਰਹੇ ਆ, ਨਾਲ ਗੇਟ ਵੀ ਲਾ ਰਹੇ ਆ।
ਸਰ, ਤੁਸੀਂ ਐਂਟਰ ਹੋਵੋਗੇ ਗੇਟ ਤੇ, ਉੱਥੇ ਬੈਂਕ ਹੋਰ ਹੈ, ਤੁਹਾਡੀ ਦੀਵਾਰ ਤੋੜ ਕੇ ਉਹਨੇ ਰਸਤਾ ਬਣਾਇਆ ਸਰ ਮੇਨ ਸੜਕ ਦੇ ਨਾਲ।
ਕਿਹਨੇ ਬਣਾਇਆ ਰਸਤਾ?
ਪਬਲਿਕ ਜਿਹੜੇ ਦੁਕਾਨਾਂ ਜਿਨ੍ਹਾਂ ਦੀਆਂ।
ਉਹ ਗੇਟ ਲਵਾ
ਉੱਥੇ ਦੀਵਾਰ ਸੀ ਤੁਹਾਡੀ।
ਅਸੀਂ ਦੀਵਾਰ ਕਰਵਾ ਦਿੰਦੇ ਹਾਂ, ਗੇਟ ਲਵਾ ਦਿੰਦੇ ਹਾਂ ਜਿੱਥੇ ਕੋਈ। ਇਹ ਤਾਂ ਹੁਣ ਸਾਡਾ ਸਮਾਜਿਕ ਜ਼ਿੰਮੇਵਾਰੀ ਵੀ ਹੈ ਨਾ, ਸਰਕਾਰੀ ਜ਼ਮੀਨ ਨੂੰ ਤਾਂ ਅਗਲਾ ਸਮਝਦਾ ਵੀ ਪਤਾ ਨਹੀਂ ਜਿਵੇਂ ਮਰਜ਼ੀ ਵਰਤ ਲਓ, ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ।
ਇੱਕ ਵਾਰ ਸਰ, ਕੁਝ ਦਿਨ ਪਹਿਲਾਂ ਜਿਹੜਾ ਹੈਗਾ ਇੱਕ ਮਾਮਲਾ ਚਰਚਾ 'ਚ ਆਇਆ ਸੀ ਮਲੇਰਕੋਟਲੇ ਦਾ, ਜਿਹਦੇ 'ਚ ਇਹ ਸੀਗਾ ਮਾਰਕੀਟ ਕਮੇਟੀ ਦੇ ਮੁਲਾਜ਼ਮ ਮੰਡੀ ਦੇ ਆੜ੍ਹਤੀਆਂ ਤੋਂ ਰੁਪਈਆ ਇਕੱਠਾ ਕਰਕੇ ਖਾ ਗਏ, ਉਹ ਸਰਕਾਰੀ ਖਾਤੇ ਜਮ੍ਹਾਂ ਨਹੀਂ ਕਰਾਇਆ। ਉਹ ਮਾਮਲੇ 'ਚ ਕੋਈ ਕਾਰਵਾਈ ਹੋਈ ਜੀ?
ਕੋਈ ਸਪੈਸੀਫਿਕ ਮੈਨੂੰ ਜਾਂ ਤਾਂ ਉਹਦੀ ਐਵੀਡੈਂਸ ਦਿਓ।
ਉਹ ਸਟਾਫ ਨੂੰ ਪਤਾ ਹੀ
ਨਹੀਂ, ਆਪਾਂ ਐਵੇਂ ਉਂਗਲ ਕਰੀਏ ਕਿਸੇ ਦੇ, ਠੀਕ ਨਹੀਂ, ਚਰਚਾ ਤਾਂ ਕੁਝ ਵੀ ਹੋ ਸਕਦੀ ਹੈ।
ਉਹ ਤਾਂ ਸਾਰੇ ਚਰਚਾ 'ਚ ਆਇਆ ਸੀ।
ਚਰਚਾ
ਰਸੀਦਾਂ ਕੱਟੀਆਂ ਨੇ, ਪੇਮੈਂਟ ਜਮ੍ਹਾਂ ਨਹੀਂ ਕਰਾਈ ਹੈਗੀ ਮਾਰਕੀਟ ਕਮੇਟੀ ਤੋਂ।
ਇਹ ਨਹੀਂ ਹੋ ਸਕਦਾ ਵੀ ਰਸੀਦ ਕੱਟੀ ਹੋਵੇ, ਪੇਮੈਂਟ ਜਮ੍ਹਾਂ ਨਾ ਹੋਈ ਹੋਵੇ।
ਬਾਸਰ ਸਾਹਿਬ 25 ਸਾਲਾਂ ਤੋਂ ਸਾਡੇ ਘਰੇਲੂ ਤਾਲੁਕਾਤ ਹਨ। ਅੱਜ ਸਰਜ਼ਮੀਨ ਮਲੇਰਕੋਟਲਾ ਤੇ ਉਹਨਾਂ ਦੀ ਆਮਦ ਦੇ ਮੌਕੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ welcome ਕਹਿਣਾ, ਜੀ ਆਇਆਂ ਆਖਦਾ, ਇਸਤਕਬਾਲ ਕਰਦੇ ਹਾਂ ਕਿ ਉਹਨਾਂ ਨੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇੱਥੇ ਅੱਜ ਤਸ਼ਰੀਫ ਲਿਆ ਕੇ ਸਾਡੇ ਸਾਰਿਆਂ ਦਾ ਹੌਸਲਾ ਵੀ ਵਧਾਇਆ ਹੈ ਔਰ ਸਾਨੂੰ ਪਿਆਰ ਤੇ ਮੁਹੱਬਤ ਦਾ ਪੈਗਾਮ ਵੀ ਦਿੱਤਾ ਹੈ। ਜਿਵੇਂ ਕਿ ਬਰਸਰ ਸਾਹਿਬ ਨੇ ਤਫਸੀਲ ਨਾਲ ਦੱਸਿਆ ਕਿ ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਪਲਾਂਟੇਸ਼ਨ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਜੋ ਪੂਰੇ ਪੰਜਾਬ ਦੇ ਵਿੱਚ ਰੁੱਖ ਉਗਾਓ, ਦਰਖਤ ਲਗਾਓ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਉਸੇ ਕੜੀ ਦੇ ਤਹਿਤ ਮੰਡੀਕਰਨ ਬੋਰਡ ਵੱਲੋਂ ਵੀ ਵੱਡੇ ਪੱਧਰ ਤੇ ਮੰਡੀਆਂ ਦੇ ਵਿੱਚ ਦਰਖਤ ਲਗਾਉਣ ਦੀ ਮੁਹਿੰਮ ਜਿਹੜੀ ਹੈ ਉਹ ਵਿੱਢੀ ਗਈ ਹੈ ਔਰ ਸਰਦਾਰ ਹਰਚੰਦ ਸਿੰਘ ਬਰਸਟ ਸਾਹਿਬ ਉਸੇ ਸਿਲਸਿਲੇ 'ਚ ਤਸ਼ਰੀਫ ਲਿਆਏ ਨੇ ਤੇ ਇਹਨਾਂ ਨੇ ਸਾਰੀਆਂ ਗੱਲਾਂ ਬੜੀ ਡਿਟੇਲ 'ਚ ਆਪਾਂ ਨੂੰ ਦੱਸੀਆਂ ਨੇ। ਇਹਨਾਂ ਤੋਂ ਇਲਾਵਾ ਇਹਨਾਂ ਨੇ ਡਿਵੈਲਪਮੈਂਟ ਦੇ, ਮੰਡੀਆਂ ਦੇ ਨਵੀਨੀਕਰਨ ਦੇ ਬਾਰੇ ਵੀ, ਸੜਕਾਂ ਦੀ ਉਸਾਰੀ ਦੇ ਬਾਰੇ ਵੀ ਬੜੀ ਸਪਸ਼ਟ ਸ਼ਬਦਾਂ 'ਚ ਆਪਣੇ ਖਿਆਲਾਤ ਦਾ ਇਜ਼ਹਾਰ ਕੀਤਾ ਹੈ। ਮੈਂ ਇਹਦੇ ਲਈ ਉਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਮੰਡੀ ਦੀਆਂ ਕੁਝ ਮੁਸ਼ਕਲਾਤ ਹਨ, ਉਹ ਇਨਸ਼ਾਅੱਲਾ ਜਿਵੇਂ ਕਿ ਬਰਸਟ ਸਾਹਿਬ ਨੇ, ਚੇਅਰਮੈਨ ਸਾਹਿਬ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਮੁਸ਼ਕਲਾਤ ਜਿਹੜੀਆਂ ਨੇ ਉਹ ਹੱਲ ਕਰਤੀਆਂ ਜਾਣਗੀਆਂ। ਔਰ ਉਸ ਤੋਂ ਇਲਾਵਾ ਇਜ਼ਾਫੀ ਤੌਰ ਤੇ ਕਿਸਾਨਾਂ ਦੀ ਬਿਹਤਰੀ ਲਈ, ਮਜ਼ਦੂਰਾਂ ਦੀ ਬਿਹਤਰੀ ਲਈ ਔਰ ਮੰਡੀ ਵਿੱਚ ਕੰਮ ਕਰਨ ਵਾਲੇ ਹੋਰ ਜਿਹੜੇ ਫੜ੍ਹੀ ਵਾਲੇ ਹਨ ਜਾਂ ਰੇਹੜੀ ਵਾਲੇ ਹਨ, ਉਹਨਾਂ ਸਾਰਿਆਂ ਦੀ ਬਿਹਤਰੀ ਲਈ ਕਦਮ ਚੁੱਕੇ ਜਾਣਗੇ। ਔਰ ਇਹਦੇ ਲਈ ਮੈਂ ਬਰਸਟ ਸਾਹਿਬ ਦਾ ਦਿਲ ਦੀਆਂ ਡੂੰਘਾਈਆਂ ਤੋਂ, ਚੇਅਰਮੈਨ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ। ਤੇ ਸਮਾਂ ਕਾਫੀ ਹੋ ਗਿਆ, ਬਰਸਟ ਸਾਹਿਬ ਨੇ ਅੱਗੇ ਨਾਭੇ ਜਾਣਾ ਹੈ, ਤੋ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਅਪੀਲ ਕਰਕੇ ਤੁਹਾਡੇ ਤੋਂ ਆਗਿਆ ਲਵਾਂਗਾ ਕਿ ਜੋ ਅੱਜ ਪਲਾਂਟੇਸ਼ਨ ਦੀ ਮੁਹਿੰਮ ਇੱਥੇ ਚੇਅਰਮੈਨ ਸਾਹਿਬ ਨੇ ਸ਼ੁਰੂ ਕਰਨੀ ਹੈ ਔਰ ਬੂਟੇ ਲਗਾਉਣੇ ਨੇ, ਜੋ ਵੀ ਇਹਨਾਂ ਨੇ ਆਦੇਸ਼ ਦਿੱਤੇ ਨੇ ਉਹਦੇ ਮੁਤਾਬਕ ਆਪਾਂ ਇੱਥੇ ਪਲਾਂਟੇਸ਼ਨ ਕਰਨੀ ਹੈ, ਬਲਕਿ ਆਪਾਂ ਇਹਨਾਂ ਦੇ ਮਿੱਥੇ ਹੋਏ ਟੀਚੇ ਤੋਂ ਵੀ ਦੁੱਗਣਾ ਤਿੱਗਣਾ ਕਰਕੇ ਇਹ ਸਾਬਿਤ ਕਰਨਾ ਹੈ ਕਿ ਮਲੇਰਕੋਟਲਾ ਦੇ ਜਿਹੜੇ ਆੜ੍ਹਤੀਏ ਸਾਹਿਬਾਨ ਹਨ ਜਾਂ ਮਾਰਕੀਟ ਕਮੇਟੀ ਦੇ ਮੁਲਾਜ਼ਮ ਸਾਹਿਬਾਨ ਹਨ ਜਾਂ ਸਾਡੇ ਹੋਰ ਜਿੰਨੇ ਵੀ ਪਾਰਟੀ ਦੇ ਵਰਕਰ ਨੇ ਜਾਂ ਫੜ੍ਹੀ ਰੇਹੜੀ ਵਾਲੇ ਜਿਨ੍ਹਾਂ ਦਾ ਵੀ ਤਾਲੁਕ ਹੈ ਮੰਡੀ ਨਾਲ, ਸਾਰੇ ਆਪਸੀ ਤਾਲਮੇਲ ਦੇ ਨਾਲ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਔਰ ਉਹਨਾਂ ਦੀ ਸਾਂਭ ਸੰਭਾਲ ਲਈ ਪ੍ਰਬੰਧ ਕਰੀਏ। ਮੈਨੂੰ ਉਮੀਦ ਹੈ ਕਿ ਆਪਾਂ ਵਧੀਆ ਇਹਨਾਂ ਨੂੰ ਇੱਥੋਂ ਅੰਕੜਾ ਦਈਏ, ਜਿਹਦੇ ਨਾਲ ਇਹਨਾਂ ਦਾ ਵੀ ਮਾਣ ਵਧੇ ਵੀ ਹਾਂ ਵੀ ਅਸੀਂ ਉੱਥੇ ਗਏ ਸੀ ਤੇ ਅਸੀਂ ਜੋ ਉੱਥੇ ਟੀਚਾ ਦਿੱਤਾ ਸੀ ਉਸ ਤੋਂ ਕਿਤੇ ਵੱਧ ਚੜ੍ਹ ਕੇ ਮਲੇਰਕੋਟਲੇ ਵਾਲਿਆਂ ਨੇ ਪੌਦੇ ਲਗਾਏ ਨੇ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਚੇਅਰਮੈਨ ਸਾਹਿਬ ਨੂੰ welcome ਵੀ ਕਹਿਣਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।